ਜਰਾ ਸਾਡੇ ਘਰ ਆਵਣਾ ਹਕੀਮ ਤਾਰਾ ਚੰਦ, ਜਰਾ ਸਾਡੇ ਘਰ ਆਵਣਾ ਹਕੀਮ ਤਾਰਾ ਚੰਦ। ਮੇਰੀ ਨਬਜ਼ ਜਰਾ ਦੇਖਿਓ ਚਲਦੀ ਏ ਕਿ ਬੰਦ, ਮੇਰੀ ਨਬਜ਼ ਜਰਾ ਦੇਖਿਓ ਚਲਦੀ ਏ ਕਿ ਬੰਦ। ਹਕੀਮ ਜੀ ਨੇ ਆਖਿਆ ਸੀ ਥੋੜ੍ਹਾ ਥੋੜ੍ਹਾ ਖਾਵਣਾ, ਹਕੀਮ ਜੀ ਨੇ ਆਖਿਆ ਸੀ ਥੋੜ੍ਹਾ ਥੋੜ੍ਹਾ ਖਾਵਣਾ। ਮੈਂ ਤਾਂ ਖਾ ਲਏ ਹਕੀਮ ਜੀ ਖੀਰਾਂ ਪੂੜੇ ਕੱਢ, ਮੈਂ ਤਾਂ ਖਾ ਲਏ ਹਕੀਮ ਜੀ ਖੀਰਾਂ ਪੂੜੇ ਕੱਢ। ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ, ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ। ਹਕੀਮ ਜੀ ਨੇ ਆਖਿਆ ਸੀ ਦਾਲ ਫੁਲਕਾ ਖਾਣਾ, ਹਕੀਮ ਜੀ ਨੇ ਆਖਿਆ ਸੀ ਦਾਲ ਫੁਲਕਾ ਖਾਣਾ। ਮੈਂ ਤਾਂ ਖਾ ਲਏ ਹਕੀਮ ਜੀ ਆਲੂ ਗੋਭੀ ਬੰਦ, ਮੈਂ ਤਾਂ ਖਾ ਲਏ ਹਕੀਮ ਜੀ ਆਲੂ ਗੋਭੀ ਬੰਦ। ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ, ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ। ਹਕੀਮ ਜੀ ਨੇ ਆਖਿਆ ਸੀ ਗਰਮ ਪਾਣੀ ਪੀਵਣਾ, ਹਕੀਮ ਜੀ ਨੇ ਆਖਿਆ ਸੀ ਗਰਮ ਪਾਣੀ ਪੀਵਣਾ। ਮੈਂ ਤਾਂ ਪੀ ਲਈ ਹਕੀਮ ਜੀ ਸੋਡਾ ਬੋਤਲ ਬੰਦ, ਮੈਂ ਤਾਂ ਪੀ ਲਈ ਹਕੀਮ ਜੀ ਸੋਡਾ ਬੋਤਲ ਬੰਦ। ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ, ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ। ਹਕੀਮ ਜੀ ਨੇ ਆਖਿਆ ਸੀ ਥੋੜ੍ਹਾ ਥੋੜ੍ਹਾ ਤੁਰਨਾ, ਹਕੀਮ ਜੀ ਨੇ ਆਖਿਆ ਸੀ ਥੋੜ੍ਹਾ ਥੋੜ੍ਹਾ ਤੁਰਨਾ। ਮੈਂ ਤਾਂ ਟੱਪ ਲਈ ਹਕੀਮ ਜੀ ਚੁਬਾਰੇ ਵਾਲੀ ਕੰਧ, ਮੈਂ ਤਾਂ ਟੱਪ ਲਈ ਹਕੀਮ ਜੀ ਚੁਬਾਰੇ ਵਾਲੀ ਕੰਧ। ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ, ਮੈਂ ਤਾਂ ਹੋ ਗਈ ਹਕੀਮ ਜੀ ਅੱਗੇ ਨਾਲੋਂ ਤੰਗ। ਜਰਾ ਸਾਡੇ ਘਰ ਆਵਣਾ ਹਕੀਮ ਤਾਰਾ ਚੰਦ, ਜਰਾ ਸਾਡੇ ਘਰ ਆਵਣਾ ਹਕੀਮ ਤਾਰਾ ਚੰਦ। ਮੇਰੀ ਨਬਜ਼ ਜਰਾ ਦੇਖਿਓ ਚਲਦੀ ਏ ਕਿ ਬੰਦ, ਮੇਰੀ ਨਬਜ਼ ਜਰਾ ਦੇਖਿਓ ਚਲਦੀ ਏ ਕਿ ਬੰਦ।